ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡਾ ਭੂਚਾਲ ਆਇਆ ਅਤੇ ਜਿਹਨੇ ਕਹਿਣਾ ਇੰਡੋਨੇਸ਼ੀਆ ਅਤੇ ਥਾਈਲੈਂਡ ਨੂੰ ਹਿਲਾ ਕੇ ਰੱਖ ਦਿੱਤਾ। ਹਜ਼ਾਰਾਂ ਲੋਕਾਂ ਦੀ ਮੌਤ ਹੋਈ, ਬਹੁਤ ਸਾਰੇ ਲੋਕ ਹਜੇ ਵੀ ਧਰਤੀ ਦੇ ਵਿੱਚ ਦੱਬੇ ਹੋਏ। ਤਾਂ ਜਦੋਂ ਵੀ ਭੂਚਾਲ ਆਉਂਦਾ ਤਾਂ ਉਸ ਸਮੇਂ ਇੱਕ ਪ੍ਰਸ਼ਨ ਆਮ ਲੋਕਾਂ ਦੇ ਮਨ ਵਿੱਚ ਜ਼ਰੂਰ ਉੱਠਦਾ ਹੈਗਾ ਕਿ ਭੂਚਾਲ ਕਿਉਂ ਆਉਂਦਾ। ਅਤੇ ਅੱਜ ਅਸੀਂ ਇਸ ਗੱਲ 'ਤੇ ਚਰਚਾ ਕਰਾਂਗੇ ਕਿ ਭੂਚਾਲ ਕਿਉਂ ਆਉਂਦਾ। ਤਾਂ ਭੂਚਾਲ ਬਾਰੇ ਸਮਝਣ ਦੇ ਲਈ, ਜਾਣਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਵੇਗਾ ਕਿ ਭੂਚਾਲ ਆਉਂਦਾ ਕਿਉਂ। ਅਸਲ ਦੇ ਵਿੱਚ ਭੂਚਾਲ ਬਾਰੇ ਜਾਣਨ ਲਈ ਸਾਨੂੰ ਇਹ ਸਮਝਣ ਦੀ ਜ਼ਰੂਰਤ ਪਵੇਗੀ ਕਿ ਧਰਤੀ ਦੀ ਬਣਤਰ ਕਿਹੋ ਜਿਹੀ ਹੈ। ਧਰਤੀ ਦੇ ਨਾ ਇੱਕ ਉੱਪਰਲੀ ਸਤ੍ਹਾ ਹੈ ਜਿਹਨੂੰ ਅਰਥ ਕਰਸਟ ਕਿਹਾ ਜਾਂਦਾ, ਜੋ ਲਗਭਗ ਸੌ ਕਿਲੋਮੀਟਰ ਦੀ ਡੂੰਘਾਈ ਤੱਕ ਆ। ਸਾਰੀ ਇੱਕੋ ਤਹਿ ਨਹੀਂ ਆ, ਬਲਕਿ ਇਹ ਸੱਤ ਅੱਠ ਅੱਡ ਅੱਡ ਨਾ ਟੋਟਿਆਂ 'ਚ ਵੰਡੀ ਹੋਈ ਹੈ, ਜਿਨ੍ਹਾਂ ਨੂੰ ਪਲੇਟਾਂ ਕਿਹਾ ਜਾਂਦਾ ਹੈ। ਇਹਨਾਂ ਠੋਸ ਪਲੇਟਾਂ ਹੇਠਲਾ ਧਰਤੀ ਦਾ ਪੁੰਜ ਅਰਧ ਪਿਘਲੀ ਅਵਸਥਾ ਵਿੱਚ ਹੈ, ਜਿਸ ਨੂੰ ਮੈਗਮਾ ਕਿਹਾ ਜਾਂਦਾ ਹੈ। ਇਹ ਮੈਗਮਾ ਪਲੇਟਾਂ ਦੇ ਉੱਪਰ ਤਰਦੀਆਂ ਰਹਿੰਦੀਆਂ। ਇਹਨਾਂ ਦੇ ਤਰਨ ਦੀ ਗਤੀ ਸਾਲ ਵਿੱਚ ਕੁਝ ਸੈਂਟੀਮੀਟਰ ਹੀ ਹੁੰਦੀ ਆ, ਪਰੰਤੂ ਇਹਨਾਂ ਦੀ ਪਲੇਟਾਂ ਦੀ ਬਹੁਤ ਜ਼ਿਆਦਾ ਵਜ਼ਨ ਕਾਰਨ ਇਸ ਮਾਮੂਲੀ ਗਤੀ ਨਾਲ ਹੀ ਬਹੁਤ ਵੱਡੀ ਪੱਧਰ 'ਤੇ ਊਰਜਾ ਪੈਦਾ ਹੁੰਦੀ ਆ। ਜਦੋਂ ਇਹ ਪਲੇਟਾਂ ਆਪਸ ਵਿੱਚ ਟਕਰਾਉਂਦੀਆਂ ਤਾਂ ਇਹਨਾਂ ਦੇ ਕਿਨਾਰਿਆਂ ਉੱਪਰ ਬਹੁਤ ਵੱਡੀ ਮਾਤਰਾ ਵਿੱਚ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਦਬਾਅ ਦੇ ਸਿੱਟੇ ਵਜੋਂ ਜਮ੍ਹਾਂ ਹੋਈ ਊਰਜਾ ਨਾਲ ਆਖਰ ਉਸ ਇਲਾਕੇ ਦੀਆਂ ਚਟਾਨੀ ਤਹਿਆਂ ਪਾਟ ਜਾਂਦੀਆਂ ਤੇ ਭੂਚਾਲ ਆਉਂਦੇ ਆ। ਧਰਤੀ ਦੇ ਜਿਹੜੇ ਹਿੱਸਿਆਂ ਦੇ ਵਿੱਚ ਇਹ ਪਲੇਟਾਂ ਆਪਸ ਵਿੱਚ ਮਿਲਦੀਆਂ, ਉਹ ਉੱਥੇ ਭੂਚਾਲ ਵੱਧ ਆਉਂਦੇ ਆ। ਆਪਾਂ ਜਾਣਦੇ ਹਾਂ ਕਿ ਜਿਹੜਾ ਇਹ ਜਾਪਾਨ, ਥਾਈਲੈਂਡ, ਇੰਡੋਨੇਸ਼ੀਆ ਇਹ ਇਲਾਕਾ, ਇੱਥੇ ਅਕਸਰ ਹੀ ਭੂਚਾਲ ਜ਼ਿਆਦਾ ਆਉਂਦੇ ਆ। ਇਸੇ ਤਰ੍ਹਾਂ ਹੀ ਜਿਹੜਾ ਭੂਚਾਲ ਹੈਗੇ ਆ ਉਹ ਇੱਧਰ ਪਸ਼ਾਵਰ ਦੇ ਇਲਾਕੇ 'ਚ ਵੀ ਜ਼ਿਆਦਾ ਆਉਂਦੇ ਆ, ਕੋਇਟਾ ਵਗੈਰਾ ਦੇ ਵਿੱਚ ਜ਼ਿਆਦਾ ਆਉਂਦੇ। ਇਹ ਭੂਚਾਲਾਂ ਦਾ ਜਿਹੜਾ ਸਮਝਣ ਦੇ ਲਈ ਤੁਸੀਂ ਇੱਕ ਵਾਰ ਫੇਰ ਸਮਝੋ ਕਿ ਜਿਵੇਂ ਧਰਤੀ ਆ, ਉਹ ਜਿਹਨੂੰ ਕਿਹਾ ਜਾ ਸਕਦਾ ਕਿ ਗੇਂਦ ਵਰਗੀ ਆ। ਇਹਦਾ ਬਾਹਰਲੇ ਪਾਸੇ ਆ ਜਿਹੜੀ ਇੱਕ ਪਰਤ ਹੈਗੀ ਆ, ਇਹ ਪਰਤ ਆ ਜਿਹੜੀ ਇਹਦੇ ਥੱਲੇ ਧਰਤੀ ਜਿਹੜੀ ਹੈਗੀ ਆ, ਸਾਰਾ ਜਿਹੜਾ ਮਟੀਰੀਅਲ ਆ ਉਹ ਪਿਘਲਿਆ ਹੋਇਆ, ਜਿਹਨੂੰ ਮੈਗਮਾ ਕਹਿੰਦੇ ਆ। ਉਹਦੇ ਉੱਤੇ ਜਿਹੜੇ ਸਾਰੀ ਧਰਤੀ ਹੈਗੀ ਆ, ਉਹ ਖੋਲ ਆ ਜਿਹੜਾ ਉਹ ਇੱਕ ਤਰ੍ਹਾਂ ਦਾ ਨਹੀਂ ਗਾ, ਉਹਦੀਆਂ ਛੇ ਸੱਤ ਪਲੇਟਾਂ ਨੇ। ਐਂ ਕਹਿ ਲਓ ਕਿ ਜਿਵੇਂ ਤੁਸੀਂ ਫੁੱਟਬਾਲ ਨੂੰ ਵੇਖੋ ਤੇ ਫੁੱਟਬਾਲ ਹੁੰਦਾ ਤਾਂ ਗੋਲ ਆ, ਅੰਦਰ ਉਹਦੇ ਹਵਾ ਭਰੀ ਹੁੰਦੀ ਹੈ, ਪਰ ਬਾਹਰਲੇ ਪਾਸੇ ਜਿਹੜਾ ਫੁੱਟਬਾਲ ਆ ਉਹ ਪਰਤ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਉਹ ਛੋਟੇ ਛੋਟੇ ਟੁਕੜੇ ਜੋੜ ਕੇ ਬਣਾਈ ਹੁੰਦੀ ਹੈ। ਤੇ ਤਾਂ ਸਮਝ ਲਓ ਕਿ ਧਰਤੀ 'ਤੇ ਵੀ ਜਿਹੜੇ ਉਹ ਛੇ ਸੱਤ ਟੁਕੜੇ ਆ, ਕਿਉਂਕਿ ਉਹ ਤੈਰਦੇ ਪਏ ਆ, ਉਹ ਤੈਰਦੇ ਤੈਰਦੇ ਜਿਹੜੀਆਂ ਪਲੇਟਾਂ ਕਦੇ ਕਦੇ ਇੱਕ ਦੂਜੇ ਦੇ ਨਾਲ ਲੱਗੀਆਂ ਹੋਈਆਂ ਤਾਂ ਹੈ, ਪਰ ਉਹ ਘਸਰਣ ਪੈਦਾ ਕਰਦੀਆਂ ਹੈਗੀਆਂ, ਰਗੜ ਪੈਦਾ ਕਰਦੀਆਂ, ਅਤੇ ਉਹ ਜਿੱਥੇ ਰਗੜ ਪੈਦਾ ਕਰਦੀਆਂ ਉੱਥੇ ਭੂਚਾਲ ਆ ਜਾਂਦਾ ਹੈਗਾ।
ਇਹ ਤਾਂ ਹੈਗਾ ਭੂਚਾਲ ਆਉਣ ਦਾ ਕਾਰਨ। ਇਹ ਸਾਰਾ ਐਵੇਂ ਅੰਧ ਵਿਸ਼ਵਾਸ ਆ ਕਿ ਧਰਤੀ ਆ ਜਿਹੜੀ ਉਹ ਬਲਦ ਦੇ ਸਿੰਗਾਂ 'ਤੇ ਟਿਕੀ ਆ ਜਾਂ ਧਰਤੀ ਆ ਜਿਹੜੀ ਉਹ ਸ਼ੇਸ਼ਨਾਗ ਦੇ ਫਣ 'ਤੇ ਖੜ੍ਹੀ ਆ। ਇਹ ਸਭ ਐਵੇਂ ਵਾਧੂ ਤੇ ਮਨੁੱਖੀ ਮਨ ਦੀ ਕਲਪਨਾ ਹੈਗੀ ਆ ਕਿ ਜਦੋਂ ਤੱਕ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਭੂਚਾਲ ਕਿਵੇਂ ਆਉਂਦਾ। ਹੁਣ ਅਗਲੀ ਗੱਲ ਕਿ ਜਿਹੜੀ ਭੂਚਾਲ ਦੇ ਵਿੱਚ ਕਈ ਵਾਰ ਤੁਸੀਂ ਕਹਿੰਦੇ ਸੁਣਦੇ ਹੋਵੋਗੇ ਕਿ ਭੂਚਾਲ ਕਿੰਨੀ ਤੀਬਰਤਾ ਦਾ ਸੀਗਾ, ਅਤੇ ਉਸ ਨੂੰ ਮਾਪਣ ਦਾ ਜਿਹੜਾ ਤਰੀਕਾ ਹੈਗਾ, ਭੂਚਾਲਾਂ ਦੀ ਤਾਕਤ ਦੀ ਜਿਹੜੀ ਗਿਣਤੀ ਮਿਣਤੀ ਆ, ਉਹ ਰਿਕਟਰ ਸਕੇਲ ਦੇ ਆਧਾਰ 'ਤੇ ਕੀਤੀ ਜਾਂਦੀ ਆ। ਇਸ ਪੈਮਾਨੇ ਅਨੁਸਾਰ ਜੇ ਪੰਜ ਦਰਜੇ ਤੋਂ ਘੱਟ ਵਾਲਾ ਭੂਚਾਲ ਹੋਵੇ ਨਾ, ਉਹ ਬਹੁਤਾ ਨੁਕਸਾਨ ਨਹੀਂ ਕਰਦਾ। ਬੰਦਿਆਂ ਨੂੰ ਪਤਾ ਤਾਂ ਲੱਗ ਜਾਂਦਾ ਕਿ ਸਾਰਾ ਕੁਝ ਹਿੱਲਣ ਜੇ ਲੱਗ ਪਿਆ, ਪਰ ਬਹੁਤਾ ਜਿਹੜਾ ਨੁਕਸਾਨ ਨਹੀਂ ਕਰਦਾ। ਛੇ ਦਰਜੇ ਵਾਲਾ ਇਮਾਰਤਾਂ ਨੂੰ ਨੁਕਸਾਨ ਪਹੁੰਚਾਉਂਦਾ, ਪਰ ਜੇ ਸੱਤ ਤੋਂ ਅੱਠ ਦਰਜੇ ਵਾਲਾ ਤੂਫਾਨ ਹੋਵੇ, ਭੂਚਾਲ ਹੋਵੇ ਨਾ, ਫਿਰ ਤਾਂ ਉਹ ਤਬਾਹੀ ਬਹੁਤ ਮਚਾ ਦਿੰਦਾ ਹੈਗਾ। ਭੂਚਾਲ ਦੇ ਨਾਲ ਹੀ ਨਾ ਇੱਕ ਚੀਜ਼ ਹੋਰ ਵੀ ਜੁੜੀ ਵੀ ਆ, ਉਹ ਜੁੜੀ ਵੀ ਹੈਗੀ ਆ ਸੁਨਾਮੀ। ਤਾਂ ਥੋੜ੍ਹਾ ਜਿਹਾ ਹੁਣ ਸੁਨਾਮੀ ਨੂੰ ਵੀ ਸਮਝ ਲਓ ਕਿ ਸੁਨਾਮੀ ਕੀ ਹੁੰਦੀ ਆ। ਸੁਨਾਮੀ ਆ ਜਿਹੜੀ, ਉਹਦੇ ਬਾਰੇ ਮੈਂ ਇੱਕ ਗੱਲ ਕਹਿ ਦੇਵਾਂ ਕਿ ਇਹ ਜਿਹੜਾ ਹੈਗਾ ਸ਼ਬਦ ਜਦੋਂ ਅੰਗਰੇਜ਼ੀ 'ਚ ਲਿਖਿਆ ਜਾਂਦਾ ਤਾਂ ਇਹ ਸੁਨਾਮੀ ਦੇ ਅੱਗੇ ਟੀ ਪਾਈ ਜਾਂਦੀ ਹੈ। ਯਾਨੀ ਕਈ ਵਾਰ ਇਹ ਹੁੰਦਾ ਕਿ ਤੁਸੀਂ ਸਮਝਦੇ ਆ ਕਿ ਸੁਨਾਮੀ ਹੈ ਜਿਹੜੀ ਐਸ ਨਾ ਹੋਊਗੀ, ਨਹੀਂ, ਇਹ ਟੀ ਨਾ ਹੁੰਦੀ, ਅੱਗੇ ਇਹਦੇ ਟੀ ਹੁੰਦੀ ਹੈ, T S U N A M I. Tsunami ਕਿਉਂ ਆਉਂਦੀ ਹੈ? ਜਦੋਂ ਸੁਨਾਮੀ ਤਬਾਹੀ ਕਿਵੇਂ ਮਚਾਉਂਦੀ ਹੈ? ਜਦੋਂ ਸਮੁੰਦਰ 'ਚ ਨਾ ਬਹੁਤ ਉੱਚੀਆਂ ਲਹਿਰਾਂ ਉੱਠਦੀਆਂ ਅਤੇ ਸਮੁੰਦਰ ਦੇ ਕਿਨਾਰੇ 'ਤੇ ਆ ਕੇ ਵਸੇ ਪਿੰਡਾਂ ਅਤੇ ਸ਼ਹਿਰਾਂ ਨੂੰ ਰੋੜ੍ਹ ਕੇ ਲੈ ਜਾਂਦੀਆਂ। ਉਹ ਜਿਹੜੀਆਂ ਲਹਿਰਾਂ, ਉਹਨਾਂ ਦੀ ਗਤੀ ਵੀ ਬਹੁਤ ਹੁੰਦੀ ਹੈ ਅਤੇ ਉਹਨਾਂ ਦੀ ਉਚਾਈ ਵੀ ਬਹੁਤ ਹੁੰਦੀ ਹੈ, ਅਤੇ ਬਹੁਤ ਸਾਰਾ ਪਾਣੀ ਲੈ ਕੇ ਆਉਂਦੀਆਂ। ਪਾਣੀ ਦੀਆਂ ਲਹਿਰਾਂ ਇੰਨੀਆਂ ਵਿਸ਼ਾਲ ਹੁੰਦੀਆਂ ਕਿ ਮੌਕੇ ਨਾਲ ਕੋਈ ਬਚਾਅ ਕਾਰਾਗਰ ਹੀ ਨਹੀਂ ਹੁੰਦਾ। ਤਾਂ ਸਵਾਲ ਤਾਂ ਇਹ ਪੈਦਾ ਹੁੰਦਾ ਕਿ ਸਮੁੰਦਰ 'ਚ ਤਾਂ ਲਹਿਰਾਂ ਉੱਠਦੀਆਂ ਹੀ ਰਹਿੰਦੀਆਂ, ਜਵਾਰ ਭਾਟੇ ਨਾਲ ਵੀ ਸਮੁੰਦਰ ਉੱਪਰ ਥੱਲੇ ਹੁੰਦਾ ਰਹਿੰਦਾ ਹੈਗਾ। ਫਿਰ ਜਵਾਰ ਭਾਟੇ ਤੋਂ ਇਲਾਵਾ ਜਿਹਨੂੰ ਕਹਿ ਸਕਦੇ ਹਾਂ ਕਿ ਹਵਾ ਦੇ ਨਾਲ ਵੀ ਲਹਿਰਾਂ ਬਣਦੀਆਂ ਰਹਿੰਦੀਆਂ, ਪਰ ਇਹ ਸਮੁੰਦਰ ਦੇ ਨਾ ਘੇਰੇ 'ਚ ਹੀ ਰਹਿੰਦੀਆਂ। ਉਹਦੀ ਇੱਕ ਨਿਸ਼ਚਿਤ ਮਾਤਰਾ ਹੀ ਹੁੰਦੀ ਹੈ ਕਿ ਜਿੰਨਾ ਕੁ ਸਮੁੰਦਰ ਨੇ ਅੱਗੇ ਧਰਤੀ ਵੱਲ ਨੂੰ ਵਧਣਾ, ਕਿੰਨੀਆਂ ਕੁ ਲਹਿਰ ਉੱਪਰ ਉੱਠਣੀਆਂ। ਪਰ ਜਦੋਂ ਕਿਹਾ ਜਾ ਸਕਦਾ ਸੁਨਾਮੀ ਆਉਂਦੀ ਆ, ਉਦੋਂ ਤਾਂ ਫਿਰ ਉਹ ਬਹੁਤ ਕਿਲੋਮੀਟਰ ਤੱਕ ਮਾਰ ਕਰਦੀ ਆ। ਸੁਨਾਮੀ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਨਾ, ਉਹ ਅਸਲ ਦੇ ਵਿੱਚ ਤਾਂ ਭੂਚਾਲ ਆਉਣਾ ਹੀ ਆ। ਭੂਚਾਲ ਕਾਰਨ ਜਦੋਂ ਸਮੁੰਦਰ ਹੇਠਲੀ ਧਰਤੀ ਹਿਲਦੀ ਆ ਤਾਂ ਪਾਣੀ ਵੀ ਹਲੋਰੇ ਖਾਂਦਾ। ਐਂ ਸਮਝ ਲਓ ਕਿ ਜਿਵੇਂ ਪਾਣੀ ਨਾਲ ਭਰੀ ਹੋਈ ਕੋਈ ਕੜਾਹੀ, ਬੱਠਲ ਜਾਂ ਹੁਲਾਰਾ ਖਾ ਜਾਵੇ, ਅਤੇ ਜਦੋਂ ਹਲੋਰਾ ਪੈਂਦਾ ਤਾਂ ਪਾਣੀ ਦੀ ਛੱਲ ਆ ਜਿਹੜੀ ਉਹ ਕੰਢਿਆਂ ਤੋਂ ਬਾਹਰ ਆ ਡਿੱਗਦੀ ਆ। ਭੂਚਾਲ ਜੇ ਜਿੱਥੇ ਭੂਚਾਲ ਆਇਆ, ਜੇ ਉਹ ਧਰਤੀ ਦੇ ਕੰਢੇ ਦੇ ਨੇੜੇ ਆ ਤਾਂ ਪਾਣੀ ਦੀ ਛੱਲ ਵੀ ਫਿਰ ਬਹੁਤ ਭਾਰੀ ਹੋਊਗੀ। ਕਈ ਵਾਰੀ ਤਾਂ ਪਾਣੀ ਦੀ ਛੱਲ ਸੌ ਫੁੱਟ ਤੱਕ ਉੱਚੀ ਹੋ ਜਾਂਦੀ ਆ।
ਤੇ ਬਹੁਤ ਸਪੀਡ ਨਾਲ ਫਿਰ ਇਹ ਕਿਨਾਰੇ ਤੋਂ ਬਾਹਰ ਆਉਂਦੀ ਹੈਗੀ ਆ, ਤੇ ਇਹਦੀ ਸਪੀਡ ਵੀ ਮਾ ਕਿ ਸੌ ਕਿਲੋਮੀਟਰ ਤੱਕ ਹੁੰਦੀ ਆ। ਸੌ ਫੁੱਟ ਉੱਚੀ ਜਿਹੜੀ ਪਾਣੀ ਦੀ ਲਹਿਰ ਆ, ਸੌ ਕਿਲੋਮੀਟਰ ਦੀ ਰਫ਼ਤਾਰ 'ਤੇ ਜਦੋਂ ਆ ਰਹੀ ਹੁੰਦੀ ਆ ਤਾਂ ਲੋਕਾਂ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਦਾ। ਪਰ ਜੇ ਸਾਗਰ ਦੇ ਵਿਚਾਲੇ ਕਿਤੇ ਦੂਰ ਭੂਚਾਲ ਦਾ ਕੇਂਦਰ ਹੋਵੇ ਤਾਂ ਇਹਦਾ ਅਸਰ ਵੀ ਫਿਰ ਘੱਟ ਹੁੰਦਾ। ਸਾਗਰ ਦੇ ਕੰਢੇ ਆਉਣ ਤੱਕ ਉਹ ਜਿਹੜੀ ਲਹਿਰ ਆ ਉਹ ਬਹੁਤ ਕਮਜ਼ੋਰ ਹੋ ਜਾਂਦੀ ਆ। ਤਾਂ ਫੇਰ ਕੀ ਆ ਕਿ ਇੱਕ ਤਾਂ ਇਹ ਵੀ ਦੱਸਣ ਦਾ ਮੌਕਾ ਮਿਲ ਜਾਂਦਾ ਕਿ ਭਾਈ ਲਹਿਰ ਆ ਰਹੀ ਹੈ, ਤੁਸੀਂ ਬਚਾਅ ਕਰ ਲਓ। ਮਛੇਰੇ ਆ ਜਾਂ ਕੰਢੇ 'ਤੇ ਰਹਿਣ ਵਾਲੇ ਲੋਕ ਆ, ਉਹ ਭੱਜ ਕੇ ਨੇੜੇ ਚਲੇ ਜਾਂਦੇ ਆ, ਪਰ ਨਹੀਂ ਤਾਂ ਬਹੁਤ ਹੁੰਦਾ। ਵੈਸੇ ਕਦੇ ਕਦੇ ਸਮੁੰਦਰ 'ਚ ਜਵਾਲਾਮੁਖੀ ਫਟਣ ਨਾਲ ਜਾਂ ਤਾਰਾ ਡਿੱਗਣ ਨਾਲ, ਯਾਨੀ ਜਿਹਨੂੰ ਅਸੀਂ ਤਾਰੇ ਕਹਿ ਦਿੰਦੇ, ਟੁੱਟਦੇ ਤਾਰੇ ਜਿਹੜੇ ਧਰਤੀ ਦੇ ਵਿੱਚ ਡਿੱਗਣ ਨਾਲ, ਉਹਦੇ ਨਾਲ ਵੀ ਕਈ ਵਾਰ ਸੁਨਾਮੀ ਆ ਜਾਂਦੀ ਹੈ। ਭਾਰਤ ਦਾ ਨਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਸਮੁੰਦਰ ਨਾਲ ਲੱਗਦਾ, ਪਰ ਇਸ ਦੇ ਬਾਵਜੂਦ ਭਾਰਤ ਦੇ ਵਿੱਚ ਜੇ ਘੱਟ ਆਉਂਦੀ ਸੁਨਾਮੀ ਤਾਂ ਉਹਦਾ ਵੀ ਇੱਕ ਕਾਰਨ ਆ। ਉਹਦਾ ਕਾਰਨ ਇਹ ਆ ਕਿ ਅਸਲ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਭੁਚਾਲਾਂ ਵਾਲਾ ਖਿੱਤਾ ਘੱਟ ਆ। ਪਰ ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਚਾਰ ਦੇ ਵਿੱਚ ਹਿੰਦ ਮਹਾਸਾਗਰ ਦੇ ਵਿੱਚ ਇੱਕ ਵੱਡੀ ਸੁਨਾਮੀ ਆਈ ਸੀ, ਉਹਦੇ 'ਚ ਦੋ ਲੱਖ ਤੀਹ ਹਜ਼ਾਰ ਲੋਕ ਮਾਰੇ ਗਏ ਸੀਗੇ। ਭਾਰਤ ਦਾ ਜਿਹੜਾ ਅੰਡੇਮਾਨ ਨਿਕੋਬਾਰ ਟਾਪੂ ਆ, ਇਹਦੇ 'ਤੇ ਮਾਰ ਪਈ ਸੀ। ਖੈਰ ਇੰਡੋਨੇਸ਼ੀਆ, ਥਾਈਲੈਂਡ, ਮਾਲਦੀਵਜ਼ ਅਤੇ ਸ਼੍ਰੀਲੰਕਾ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਤਬਾਹੀ ਹੋਈ ਸੀਗੀ। ਵਿਗਿਆਨ ਨੇ ਬਹੁਤ ਉੱਨਤੀ ਕਰ ਲਈ, ਪਰ ਹਜੇ ਇੰਨੀ ਉੱਨਤੀ ਨਹੀਂ ਕੀਤੀ ਕਿ ਅਸੀਂ ਭੂਚਾਲ ਦੀ ਅਗਾਊਂ ਜਿਹੜੀ ਜਾਣਕਾਰੀ ਆ ਉਹ ਲੈ ਸਕੀਏ। ਅਸੀਂ ਇਹ ਆਸ ਕਰੀਏ ਕਿ ਸਾਡੇ ਵਿਗਿਆਨੀ ਆ ਜਿਹੜੇ ਸਾਨੂੰ ਅਜਿਹੀ ਕੋਈ ਪ੍ਰਣਾਲੀ ਵਿਕਸਿਤ ਕਰਕੇ ਦੇਣ ਕਿ ਜਿਹਦੇ ਨਾਲ ਭੂਚਾਲ ਦੀ ਜਿਹੜੀ ਭਵਿੱਖਬਾਣੀ ਕਰਨੀ ਸੰਭਵ ਹੋਵੇ ਤਾਂ ਮਨੁੱਖੀ ਜਾਨਾਂ ਅਤੇ ਮਾਲ ਦਾ ਨੁਕਸਾਨ ਹੋਣੋਂ ਬਚ ਸਕੇ। ਅੱਜ ਲਈ ਜਾਣਕਾਰੀ ਇੰਨੀ। ਅਗਲੀ ਵਾਰ ਆਪਾਂ ਧਰਤੀ ਦੇ ਵਿੱਚ ਸੁਰਾਖ ਕੱਢ ਕੇ ਉਹਦੇ ਵਿੱਚ ਰੋੜੀ ਸੁੱਟਣ ਦੀ ਕੋਸ਼ਿਸ਼ ਕਰਾਂਗੇ।